ਹਾਂਜੀ, ਕੀ ਹਾਲ ਚਾਲ ਦੋਸਤੋ? ਕੱਲ੍ਹ ਆਪਾਂ ਗਰਾਊਂਡ ਵਾਹਤਾ ਸੀਗਾ, ਅੱਜ ਮੁੰਡੇ ਮਿਹਨਤ ਲਾਈ ਜਾਂਦੇ ਆ। ਮੇਰੀ ਨੀਕਰ ਹੀ ਗਵਾਚ ਗਈ, ਨਹੀਂ ਤਾਂ ਅੱਜ ਮੈਂ ਵੀ ਆਉਣਾ ਸੀ ਖੇਡਣ। ਮੁੰਡਿਆਂ ਨੂੰ ਦੱਸਦਾ ਮੇਰੀ ਨੀਕਰ ਗਵਾਚ ਗਈ। ਅੱਛਾ। ਮੈਂ ਕੀ ਕਰਾਂ?
ਕਾਲੀ ਤਾਂ ਨਹੀਂ ਸੀ ਕਿਤੇ?
ਕਾਲੀ ਸੀ।
ਇਕੱਠੇ ਲੈ ਗਏ ਸੀ ਨੀਕਰ ਆਪਾਂ।
ਆ ਇਹ ਆਪਣੇ ਪਿੰਡ ਦਾ ਤੋਤੀ, ਮਹਾਨ ਕਬੱਡੀ ਦਾ ਜਾਫੀ।
ਮੇਰਾ ਇੰਟਰੋ ਨਹੀਂ ਦੇਣਾ ਏ।
ਯਾ ਮਾੜਾ।
ਓਏ, ਮੇਰਾ ਇੰਟਰੋ ਦੇ ਕਦੀ ਦੇ।
ਵਾਹਿਗੁਰੂ।
ਰਮਨ ਜੋ, ਮੇਰਾ ਵੀ ਇੰਟਰੋ ਦੇ। हेलो गाइस, मेरा नाम है संदीप और मुझे पिंड में गांव से बहुत कुछ सीखने को मिला है ये धरती से।
ਆ ਸਾਡੇ ਪਿੰਡ ਦੇ ਉੱਭਰਦੇ ਖਿਡਾਰੀ। ਗਰਾਊਂਡ ਪੋਲਾ ਬਹੁਤ ਆ ਯਾਰ, ਪੈਰ ਵਿੱਚ ਉਵੇਂ ਹੀ ਖੁੱਭੀ ਜਾਂਦੇ, ਜ਼ੋਰ ਬਹੁਤ ਲੱਗਦਾ। ਆਹ ਚੋਬਰ ਤਿਆਰ ਹੋਈ ਜਾਂਦਾ, ਇਹਨੂੰ ਜਾਣਦੇ ਹੋਗੇ, ਕਾਲੂ। ਉਧਰ ਕ੍ਰਿਕਟ ਖੇਡੀ ਜਾਂਦੇ ਮੁੰਡੇ, ਉਧਰ ਕੈਚਾਂ ਦੀ ਪ੍ਰੈਕਟਿਸ ਕਰਾ ਰਿਹਾ। ਮੂੰਹ ਨਾਪੇ ਦਾ ਮੂੰਹ। ਕਾਲੂ ਨਾਗ ਵੀ ਸੈੱਟ ਵਿਚਾਲੇ ਖੜ ਗਿਆ। ਮੁੰਡਾ ਗੋਰਾ ਹੀ ਬਹੁਤ ਆ, ਕੱਲੀ ਨੀਕਰ ਹੀ ਦਿਖਦੀ ਲਾਲ। ਆ ਸਕੰਜਾ ਜਾਫੀ ਆ ਸਾਡੇ ਪਿੰਡ ਦਾ।
ਤੋਰੀ ਜਮਾਂ ਹੰਭਿਆ ਪਿਆ ਬਈ।
ਓਹੋ।
ਡਿੱਗ ਪਏ ਜਮਾਂ ਜੋਬਰ।
ਉਧਰ ਐਂ ਸਿੱਟੀ ਸੀ, ਐਂ ਕਰਕੇ ਪਿੱਛੇ ਨੂੰ ਸ਼ਾਟ ਮਾਰਿਆ ਸੀ।
ਪੱਟਿਆ ਗਿਆ ਏ। ਪਹਿਲਾ ਦਿਨ ਆ ਤਾਂ ਕਰਕੇ ਨਾ।
ਰਹਿਰਾਸ ਸਾਹਿਬ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ।
ਅਮਲ ਬਾਈ।
ਸੁਖ ਦਾਰੂ ਸੁਖ ਰੋਗ ਭਇਆ ਜਾ।
ਕਾਲੂ ਓਏ।
ਤੂੰ ਕਰਤਾ ਕਰਨਾ।
ਸਾਲਿਆ ਦੇਖਦਾ ਹੀ ਨਹੀਂ ਤੂੰ ਤਾਂ।
ਜਾਹੂ ਕਰੀ ਨਾ ਹੋਈ ਤੇਰੇ ਵਾਮਨੋ ਹਾਰ।
ਆਹ ਰੇਡਰ ਨਵਾਂ ਤਿਆਰ ਕੀਤਾ।
ਪਾਉਂਦਾ ਨਹੀਂ ਮੋਟਿਆਂ ਕੌਡੀਆਂ ਏ।
ਕੁੱਟਦੇ ਵੇਖੀ।
ਕੁੱਟਣਾ ਤਾਂ ਹੈਗਾ ਹੀ ਅਗਲਿਆਂ ਨੇ। ਰੇਡ ਪਾ ਤੂੰ ਮਾੜਾ ਜੀ।
ਗਾਵਣ ਤੁਧਨੋ ਜਤੀ ਸਤੀ ਸੰਤੋਖੀ, ਗਾਵਣ ਤੁਧਨੋ ਮੀਤ ਕਰਾਰੇ, ਗਾਵਣ ਤੁਧਨੋ
ਕਬੱਡੀ ਪਾ ਆ ਜੀਵਨ। ਮੁੰਡਾ ਮਿਹਨਤ ਲਾਉਣ ਲੱਗ ਪਿਆ ਫੇਰ ਤੋਂ।
ਨਾਲੇ, ਗਾਵਣ ਤੁਧਨੋ ਮੋਹਣਿਆ ਮਨ ਮੋਹਣ ਸੁਰਗ ਮਛ
ਸਾਲਿਓ ਬਹਿ ਗਏ ਆ।
ਗਾਵਣ ਤੁਧਨੋ ਰਤਨੋ ਪਾਈ ਤੇਰੇ।
ਕਾਲੂ ਰੇਡ ਨਹੀਂ ਪਾਉਂਦਾ, ਹੋਰ ਹੀ ਪਾਸੇ ਝਾਕੀ ਜਾਂਦਾ।
ਤੁਧਨੋ ਜੋਧ ਮਹਾਬਲ ਸੂਰਾ। ਗਾਵਣ ਤੁਧਨੋ ਖਾਣੀ ਚਾਰੇ, ਗਾਵਣ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਤੁਧਨੋ ਗਾਵਣ ਜੋ ਤੁਧ ਭਾਵੈ।
ਸਾਲਾ ਖੁਰਕੀ ਜਾਂਦਾ।
ਮੂੰਹ ਬੰਦ ਕਰ।
ਤੁਧਨੋ ਗਾਵਣ ਤੇ ਮੈਂ ਚਿਤ ਨ ਆਵਣ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸੱਚ ਸਾਹਿਬ। ਨਾਨਕ ਰਹਿਣ ਰਜਾ, ਨਾਨਕ ਸਦਾ ਸਚ ਸਾਹਿਬ। ਸਾਚਾ ਸਾਚੀ ਨਾਈ ਹੈ
ਇੱਧਰ ਰਵੀ ਭਰਾ ਐਂਟਰੀ ਫੜੀ ਜਾਂਦਾ, ਆਪਾਂ ਬਾਜੀ ਵੀ ਕਰਾ ਰਹੇ ਆ। 23 ਮਈ ਨੂੰ ਪਿੰਡ ਮੋਰਾਂ ਵਾਲੀ ਵਿਖੇ ਬਾਜੀ ਆ ਬਾਈ।
ਪੈਸੇ ਦੇਣ ਆਉਂਦੇ ਲੋਕ, ਪੈਸੇ ਚੱਲ
ਜਾਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋ।
ਜ਼ਹਿਰ ਕਤੀਰਾ ਗੁਣੀ ਤੇਰਾ, ਕੋਈ ਨ ਜਾਣੇ ਤੇਰਾ ਕੀਤਾ ਕੇਵਲ ਕੀਆ। ਰਹਾਉ। ਤੁਧ ਬਿਨ ਸੁਝੀ ਕਿਨੈ ਨਾ ਪਾਈਆ, ਕਰਮ ਲੈ ਨਹੀਂ ਥਾਕ ਰਹਾਈਆ। ਆਖਣ ਵਾਲਾ ਕਿਆ ਵਿਚਾਰਾ, ਤਿਸ ਪਰੇ ਫਿਰੇ ਭੰਡਾਰਾ। ਜੇ ਤੂੰ ਦੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾ ਜੀਵਾ ਵਿਸਰਾਰਾ।
ਖੇਡਣ ਬਾਅਦ ਚ ਆਇਆ, ਬਹਿ ਪਹਿਲਾਂ ਗਿਆ ਸਾਲਾ। ਕੀ ਗੱਲ ਆ?
ਕਰਿਆ ਪੇ ਠਾਕੁਰ
ਪਹਿਲਾ ਦਿਨ।
ਅੱਜ ਦੇ ਦਿਨ ਲਈ ਬਹੁਤ ਸਟ੍ਰੈਚਿੰਗ ਕਰ ਲਓ ਮਿੱਤਰੋ।
ਪਹਿਲਾ ਦਿਨ ਸੁੱਤੇ ਪਏ ਉੱਠ ਕੇ ਆਏ ਆ।
ਘਟ ਘਟ ਅੰਤਰ ਸਰਬ ਨਿਰੰਤਰ ਦੇ ਏਕੋ ਪੁਰਖ ਸਮਾਈ। ਜੋ ਤੋ ਭਾਵੈ ਸੋਈ ਥੀਸੀ,
ਮੁੰਡੇ ਸਟ੍ਰੈਚਿੰਗ ਕਰਨ ਲੱਗ ਪਏ ਬਈ।
ਕਿਰਪਾ ਕਰ ਕਰੁਣਾ ਗੁਣ ਪਾਇਆ। ਗੁਰਮੁਖ ਲਾਗਾ ਮਨ ਮੁਖ ਗਵਾਇਆ, ਤੁਧ ਆਪ ਜੋੜਿਆ ਆਪ ਮਿਲਾਇਆ, ਤੂੰ ਗੁਰ ਆਪ ਤੁਝ ਹੀ ਮਾਈ।
ਅੱਜ ਨਹੀਂ ਲੱਗਣਾ ਨੱਕ ਮੇਰੇ ਮਿੱਤਰੋ।
ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਈ। ਤੁਧ ਬਿਨ ਦੂਜਾ ਅਵਰ ਨ ਕੋਈ। ਆਸਾ ਪਾਣੀ ਪਾਵ ਕਤਨ ਕੀਆ, ਪੰਖ ਦੇ ਮੁਖ।
ਤੋਤੀ ਕੀ ਕਰੀ ਜਾਂਦਾ ਏ? ਤੋਤੀ ਯਾਰ ਕੱਢਿਆ ਫਿਰਦੇ ਜਮਾਂ।
ਹਰ ਗੁਰ ਤੇਰੇ ਗੁਣ ਗਲਿਆ। ਰਹਾਉ। ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਲਿਆ, ਕਰਮ ਨਾਨਕ ਤੇਰੀ ਸਰਨਾ। ਬਿਨ ਨਾਹੀ ਲੋਕ ਦੇਹ ਕੀਆ, ਗੋਬਿੰਦ ਮਰਨ ਕੀਤੇ ਤੇਰੀ ਦਰਿਆ। ਅਵਰ ਕਾਜ ਤੇਰੇ ਕਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਰਾਮ। ਤਰੰਗਾ ਰਾਗ ਭਗਤ ਸ਼ਰਨ ਕਾਏ, ਜਨ ਵਰਤਾ ਦਾ ਤਰੰਗ ਮਾਇਆ ਤੈ ਰਹਾਉ। ਤੁਮ ਸੱਜਣ ਧਰਮ ਨਾ
ਕਾਲੂ ਸੱਪ।
ਚਲੋ ਆ ਹੋ ਜਾ ਕਾਲੂ ਉਹਦੇ ਨਾਲ, ਤੂੰ ਕਮਲ ਨਾਲ।
ਤੇਰੇ ਨਾਲ ਕੋਈ ਨਹੀਂ ਲੱਗਦਾ। ਇਹਨਾਂ ਨੂੰ ਲਾ ਲਾ।
ਆਉਣ ਦੇ, ਆਉਣ ਦੇ, ਚੱਲ।
ਕਾਲ ਪਾਈ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਜਵਨ ਕਾਲ ਜੋਗੀ ਸਿਵ ਕੀਓ, ਦਾਦੀ। ਜਵਨ ਕਾਲ ਸਭ ਲੋਕ ਸਵਾਰਾ, ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੇ ਪੀਰ ਪਛਾਨਤ।
ਉਹ ਆ ਲੱਕ ਫੜ ਕੇ ਲੱਤਾਂ ਤਾਂ ਪਿੱਛੇ ਵਾਲੀਆਂ ਲਾਉਣੀਆਂ ਯਾਰ। ਸਾਰੇ ਕਰੇ ਬੰਦਾ।
ਸੰਤਨ ਦੁਖ ਪਾਏ।
ਭਾਵੇਂ ਯਾਰ 10 ਦਿਨ ਆਹੀ ਕਰ ਲਓ ਕਿ ਨਹੀਂ?
ਹਾਂ, ਸਟ੍ਰੈਚਿੰਗ ਬਈ, ਸਟ੍ਰੈਚਿੰਗ ਤਾਂ ਜ਼ਰੂਰੀ ਜ਼ਰੂਰੀ ਹੈ ਯਾਰ।
10 ਦਿਨ ਹੀ ਕਰ ਲਓ।
ਕੀ ਪੀਰ ਪਛਾਨੈ,
ਨਹੀਂ ਲੱਗਣਾ।
ਓਏ ਓ ਕਾਲੂ, ਕੀ ਕਰੀ ਜਾਂਦਾ?
ਨਿਸ਼ਾਨੇ ਲਾਈ ਜਾਂਦਾ। ਆਓ ਜਾ।
ਖੜਗ ਵੇਦ ਮੈਂ ਸਰਨ ਪਿਆਰੀ ਆ ਪਾਪ ਸਰਬ ਠੌਰ ਮੋ ਹੋਈ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਸਵਈਆ। ਰਾਮ ਕਲੀ ਮਹੱਲਾ ਤੀਜਾ। ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਨਾਲ ਰਹੋ ਤੇ ਮਨ ਮੇਰੇ, ਤੁਧ ਸਭ ਸਭ ਨਾਇ। ਤੇਰਾ। ਸਭ ਸਭ ਚਾਲਾ ਹੀ ਕਰ ਤੇਰਾ।